ਸਾਡੀਆਂ ਧੀਆਂ ਭੈਣਾਂ ਬੈਠੀਆਂ ਨੇ ਤੇ ਉਹ ਜਿਹੜੇ ਵਿਹੜੇ ਦੇ ਵਿੱਚੋਂ ਦੀ ਨਿਕਲ ਜੇ ਤੇ ਬੀਬੀਆਂ ਤੇ ਆਪਣੇ ਮੁੰਡੇ ਲੁਕਾਉਂਦੀਆਂ ਫਿਰਦੀਆਂ ਨੇ। ਯਾਰ, ਜਿਸ ਮੰਤਰੀ ਨੂੰ, ਬਾਜਵਾ ਸਾਹਿਬ ਤੁਸੀਂ ਹੁਣੇ ਲੈਕਚਰ ਕਰਦੇ ਆਏ ਹੋ, ਇੱਕ 34 ਸਾਲਾਂ ਦਾ ਇਹਨਾਂ ਦਾ ਮੰਤਰੀ 4 ਵਾਰੀ ਵਿਆਹ ਕਰਾ ਗਿਆ। ਯਾਰ, ਖਾਂਦੇ ਕੀ ਨੇ? ਇਹੋ ਹੀ ਕਹਿੰਦਾ ਮੈਂ 4 ਵਾਰੀ ਵਿਆਹ ਕਰਾਇਆ। ਕੋਈ ਯਾਰ ਸ਼ਰਮ ਨਹੀਂ। ਇਹ ਆਪਾਂ ਜਿਹੜੇ ਸਟੇਜ ਤੇ ਬੈਠੇ ਆ ਯਾਰ, ਆਪਣੇ ਬਜ਼ੁਰਗਾਂ ਨੇ ਕਿੰਨੇ ਕਿੰਨੇ ਸਾਲ ਜ਼ਿੰਦਗੀ ਦੇ ਕੱਢ ਦਿੱਤੇ ਤੇ ਜਿਸ ਘਰ ਵੱਲ ਵੇਖੀਦਾ ਸੀ ਉਹ ਉੱਠ ਕੇ ਕਹਿੰਦੀ ਮੇਰਾ ਭਰਾ ਆ ਗਿਆ, ਮੇਰੀ ਭੈਣ, ਮੇਰਾ ਚਾਚਾ ਆ ਗਿਆ, ਮੇਰਾ ਤਾਇਆ ਆ ਗਿਆ। ਤੇ ਅੱਜ ਬੜੇ ਮਾਣ ਨਾਲ ਕਹਿੰਦੇ ਕਿ ਇਹ ਮੇਰੀ ਸਾਬਕਾ ਪਤਨੀ ਆ। ਲਾਹਨਤ ਹੈ ਤੇਰੇ ਤੇ, ਸਾਬਕਾ ਪਤਨੀ ਨਾਲ ਇਹੋ ਜਿਹੀਆਂ ਫੋਟੋਆਂ ਲਵਾਈ ਦੀਆਂ ਨੇ। ਇਹ ਹੱਸਣ ਵਾਲੀਆਂ ਗੱਲਾਂ ਨਹੀਂ, ਇਹ ਪੰਜਾਬ ਦੀ ਬਰਬਾਦੀ ਵਾਲੀਆਂ ਗੱਲਾਂ ਨੇ। ਇਹ ਪੰਜਾਬ ਨੂੰ ਇਹ ਵਾੜ ਖਾਣ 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 ਨੂੰ ਤੁਰ ਪਈ ਆ। ਖੇਤ ਕਦੀ ਖਤਮ ਨਹੀਂ ਹੋ ਜਾਂਦੇ, ਜਦੋਂ ਵਾੜ ਟੁੱਟ ਜੇ ਤੇ ਵਾੜ ਖਾਣ ਲੱਗ ਪਏ ਉਦੋਂ ਉਹ ਖੇਤ ਖਤਮ ਹੋ ਜਾਂਦਾ। ਇਹ ਆਮ ਆਦਮੀ ਪਾਰਟੀ ਵਾਲਾ ਖੇਤ ਖਤਮ, ਪੰਜਾਬ ਦਾ ਖੇਤ ਨਹੀਂ, ਇਹਨਾਂ ਖੇਲ ਖਤਮ ਕਰ ਦਿੱਤਾ। ਯਾਰ, ਖੁਰਾਕ ਮੰਤਰੀ ਇਹ, ਜੰਗਲਾਂ ਦਾ ਮੰਤਰੀ ਇਹ, ਨਾ ਕਿਸੇ ਦੀ ਕੁਕੜੀ ਰਹਿਣ ਦਿੰਦਾ, ਨਾ ਕਿਸੇ ਦੀ ਬਤਕ ਰਹਿਣ ਦਿੰਦਾ, ਨਾ ਤੁਹਾਡੇ ਇੱਥੇ ਅੱਗ ਲੱਗੀ, ਨਾ ਕੋਈ ਹਿਰਨ ਰਹਿਣ ਦਿੱਤਾ। ਇਵੇਂ ਹੀ ਹੋਇਆ ਨਾ ਜਿਹੜੀ ਅੱਗ ਲੱਗੀ ਜੰਗਲ 'ਚ, ਤੇ ਲਵਾਈ ਕਿਹਨੇ ਆ? ਲਵਾਈ ਇਹ ਕਟਾਰੂ ਚੱਕ ਨੇ ਉਸ ਜੰਗਲ 'ਚ ਅੱਗ ਲਵਾਈ, ਜਿਹੜੀ ਉਹਨੇ ਉੱਥੇ ਖੈਰ ਦੀਆਂ ਲੱਕੜਾਂ ਜਿਹੜੀਆਂ ਵੱਢ ਕੇ ਤੇ ਇਹਨੇ 2 ਨੰਬਰ ਦਾ ਖੈਰ ਵੇਚੀ, ਉਹਦੇ ਕਰਕੇ ਅੱਗ ਲੱਗੀ। ਭਰਾਓ, ਭੋਏ ਵਾਲਿਓ, ਆ ਬਾਰਡਰ ਤੇ ਤੁਸੀਂ ਬੈਠੇ ਹੋ, ਮੈਂ ਉਦੋਂ ਆਇਆ ਜਿਹਦਾ ਸੰਦੂਰ ਜਿਹੜਾ ਆਪਰੇਸ਼ਨ ਚੱਲਿਆ, ਤੁਸੀਂ ਤਗੜੇ ਹੋ ਕੇ ਬੈਠੇ ਸੀ ਤੇ ਕਟਾਰੂ ਚੱਕ ਕਿੱਥੇ ਸੀ? ਇਹਨੂੰ ਨਹੀਂ ਦਿਸਿਆ ਇਲਾਕਾ, ਇਹਨੂੰ ਨਹੀਂ ਦਿਸੇ ਪਿੰਡ, ਇਹਨੂੰ ਨਹੀਂ ਦਿਸਿਆ ਕਿ ਮੈਂ ਆਪਣਾ ਪੰਜਾਬ ਦਾ ਮੰਤਰੀ ਹਾਂ। ਯਾਰ, ਸਾਡੇ ਵੇਲੇ ਵੀ ਤੇ ਆਇਆ ਸੀ ਨਾ, ਕਰੋਨਾ ਆਇਆ ਸੀ, ਘਰ ਘਰ ਕਿੰਨੀ ਕਿੰਨੀ ਵਾਰਾਂ ਕਣਕ ਤੇ ਅਨਾਜ ਭੇਜਿਆ। ਇਹਦੇ ਕੋਲ ਨਹੀਂ ਸੀ ਕਿ ਯਾਰ ਮੇਰਾ ਭੋਆ ਹਲਕਾ, ਗਰੀਬ ਹਲਕਾ, ਓਏ ਆਪ ਖਾਣ ਦੇ ਨਾਲੋਂ ਇਹਨਾਂ ਨੂੰ ਭੇਜਣਾ ਸੀ ਖਾਣ ਲਈ ਕਿ ਤੁਸੀਂ ਆ ਲਓ ਓਏ, ਪਾਕਿਸਤਾਨ ਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਰਹਿ ਗਿਆ ਜੇ ਸਾਲ, ਸਾਲ ਤੋਂ ਵੱਧ ਨਹੀਂ ਰਿਹਾ। ਨਾ ਕਿਸੇ ਆਫੀਸਰ ਨੇ ਇਹਨਾਂ ਦੀ ਸੁਣਨੀ ਆ ਤੇ ਨਾ ਕਿਸੇ ਪਬਲਿਕ ਨੇ ਸੁਣਨੀ ਆ। ਇਹਨਾਂ ਦੌੜਨਾ ਜੇ ਹੁਣ ਕਾਂਗਰਸ ਵੱਲ ਨੂੰ। ਬਾਜਵਾ ਸਾਹਿਬ ਲਿਖ ਕੇ, Warring ਸਾਹਿਬ ਲਿਖ ਕੇ ਲੈ ਲਓ, ਇਹਦੀ ਪਬਲਿਕ ਦੇ ਵਿੱਚ ਤੁਹਾਡੇ ਕੋਲ 80 ਤੋਂ ਵੱਧ MLA ਆਉਣਗੇ ਕਿ ਜਿਹੜੇ ਕਹਿਣਗੇ ਸਾਨੂੰ ਕਾਂਗਰਸ ਜੁਆਇਨ ਕਰਾ ਲਓ।
ਇਹ ਸਮਾਨ ਹੈ ਕੀ ਆ? ਇਹ ਤੇ ਪਤਾ ਨਹੀਂ ਕਿੱਥੋਂ ਆ ਗਿਆ। ਉਹ ਤੁਹਾਨੂੰ ਕਹਿੰਦਾ ਸੀ ਨਾ ਕਿ ਇਹ Partap Bajwa ਕਹਿੰਦਾ ਸਮਾਨ, ਸਮਾਨ ਅਜੇ ਤੁਸੀਂ ਬਹੁਤ ਵੱਡੀ ਗੱਲ ਕਹਿ ਦਿੱਤੀ ਆ। ਹੈ ਮਟੀਰੀਅਲ, ਸਮਾਨ ਹੀ ਕਹ ਲਓ ਮਟੀਰੀਅਲ। ਤੇ ਵਾਕਿਆ ਹੀ ਇਹ ਮਟੀਰੀਅਲ ਕੀ ਆ? ਇਹ ਕਟਾਰੂ ਚੱਕ ਮਟੀਰੀਅਲ ਆ ਕਿ ਜਾਂ ਜਿਹੜੀ ਕੱਲ ਪਰਸੋਂ ਆਈ ਕਹਿੰਦਾ ਮੈਂ 4 ਵਿਆਹ ਕਰਾ ਲਏ, ਕੋਈ 2 ਕਰਾ ਗਿਆ, ਕੋਈ 5 ਕਰਾ ਗਿਆ, ਕੋਈ 1.5 ਕਰਵਾ ਗਿਆ। ਉਹ ਯਾਰ ਪੰਜਾਬ ਆ, ਪੰਜਾਬ ਨੂੰ ਲੈ ਕੇ ਚੱਲੋ, ਪੰਜਾਬ ਦੀ ਤਰੱਕੀ ਕਰੋ। ਜਿਵੇਂ ਅਸੀਂ ਕਹਿੰਦੇ ਆ ਕਿ ਅਸੀਂ ਆਹ ਕੰਮ ਕੀਤੇ ਨੇ, ਇਹਨਾਂ ਕੋਲ ਇੱਕ ਕੰਮ ਦੱਸ ਦੇ ਭਗਵੰਤ ਮਾਨ ਜਿਹਨੇ ਕੋਈ ਪੰਜਾਬ ਲਈ ਕੰਮ ਕੀਤਾ। ਪੰਜਾਬ ਨੂੰ ਵੇਚ ਦਿੱਤਾ, ਪੰਜਾਬ ਨੂੰ ਕੰਗਾਲ ਕਰ ਦਿੱਤਾ। ਆ ਕੇਜਰੀਵਾਲ ਜਿਹੜਾ ਦਿੱਲੀ ਵਾਲੇ ਫੇਲ ਕਰਕੇ ਭੇਜ ਦਿੱਤਾ, ਤੇ ਅੱਜ ਉਹ ਕੇਜਰੀਵਾਲ ਪੰਜਾਬ ਦੇ ਉੱਤੇ ਥਰੂ ਭਗਵੰਤ ਮਾਨ ਇੱਕ ਬੁਜ਼ਦਿਲ, ਇੱਕ ਬਿਨਾਂ ਲੱਤਾਂ ਤੋਂ, ਬਿਨਾਂ ਜ਼ਬਾਨ ਤੋਂ, ਬਿਨਾਂ ਦਿਮਾਗ ਤੋਂ ਮੁੱਖ ਮੰਤਰੀ ਦੇ ਉੱਤੇ ਉਹ ਰਾਜ ਕਰ ਰਿਹਾ। ਆ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ, ਅੱਜ ਤੇ ਅਮਰੀਕਾ ਨੇ ਵੀ, ਬਾਜਵਾ ਸਾਹਿਬ ਤੁਹਾਨੂੰ ਮੈਂ ਮੈਸੇਜ ਦਿਖਾ ਦਿੱਤਾ, ਅਮਰੀਕਾ ਨੇ ਕਹਿ ਦਿੱਤਾ, ਉੱਥੋਂ ਦੇ ਟਰੰਪ ਨੇ ਕਹਿ ਦਿੱਤਾ ਕਿ ਇੰਡੀਆ ਦੇ ਵਿੱਚ ਜਿਹੜੀ ਆ ਨਾ ਤੇ ਕੱਲੀਆਂ ਔਰਤਾਂ ਜਾਣ, ਉੱਥੇ ਟੈਰਰਿਜ਼ਮ ਬਹੁਤ ਆ, ਉੱਥੇ ਗੁੰਡਾਗਰਦੀ ਬਹੁਤ ਆ। ਤੇ ਮੋਦੀ ਸਾਹਿਬ ਤੁਸੀਂ ਨਾਰਾ ਲਾਇਆ ਸੀ ਅਬ ਕੀ ਬਾਰ ਟਰੰਪ ਕੀ ਸਰਕਾਰ, ਤੇ ਤੇਰੇ ਤੇ ਉਸ ਟਰੰਪ ਨੇ ਤੇਰਾ ਜਲੂਸ ਕੱਢ ਕੇ ਰੱਖਤਾ, ਹਿੰਦੁਸਤਾਨ ਦੀ ਜਿਹੜਾ ਸਿਰ ਨੀਵਾਂ ਕਰ ਦਿੱਤਾ। ਜੋ ਟਰੰਪ ਨੇ ਕਿਹਾ, ਪ੍ਰਧਾਨ ਮੰਤਰੀ ਨੂੰ ਉਹਦੇ ਤੇ ਬੋਲਣਾ ਚਾਹੀਦਾ। ਆ ਪਾਕਿਸਤਾਨ ਕੀ ਆ? ਕਹਿੰਦੇ ਜੀ ਮੇਰੀ ਰਗੋਂ ਮੇਂ ਸੰਦੂਰ, ਗਰਮ ਸੰਦੂਰ ਬਹਿ ਰਹਾ ਹੈ। ਕਹਿੰਦੇ ਜੀ ਘਰ ਘਰ ਸੰਦੂਰ ਪਹੁੰਚਾਏਂਗੇ। ਤਾਂ ਮੇਰੀ ਭੈਣ ਕੋਈ ਕਿਸੇ ਦੇ ਕੋਲ ਸੰਦੂਰ ਫੜੇਗੀ, ਜੁੱਤੀ ਲੈ ਕੇ ਮਗਰ ਚੜੇਗੀ, ਆਖੇਗੀ ਮੇਰੇ ਸਿਰ ਦਾ ਸਾਈਂ ਜਿੰਦਾ ਰਹੇ, ਤੇਰੇ ਕੋਲ ਕਿਵੇਂ ਸੰਦੂਰ ਲਵਾਂ? ਕਦੀ ਸੁਹਾਗਣ ਕਿਸੇ ਕੋਲ ਸੰਦੂਰ ਨਹੀਂ ਕਿਸੇ ਹੱਥੋਂ ਫੜਦੀ। ਉਹ ਕਹਿੰਦੀ ਮੇਰਾ ਜਿਹੜਾ ਸੁਹਾਗ ਆ ਉਹ ਲਿਆ ਕੇ ਸੰਦੂਰ ਦੇਗਾ। ਮੋਦੀ ਸਾਹਿਬ ਆਪਣਾ ਸੰਦੂਰ ਤੇ ਤੁਸੀਂ ਸਾਂਭ ਨਹੀਂ ਸਕੇ ਤੇ ਲੋਕਾਂ ਨੂੰ ਸੰਦੂਰ ਵੰਡਦੇ ਫਿਰਦੇ ਹੋ। ਉਹ ਤਗੜੇ ਹੋਵੋ। ਜੋਗਿੰਦਰਪਾਲ ਜੀ ਕਿਸੇ ਕੋਲ ਡਰਦੀ ਇਹੋ ਜਿਹੀਆਂ ਗੱਲਾਂ ਤੁਰੀਆਂ ਰਹਿੰਦੀਆਂ, ਡਾਂਗ ਫੜ ਕੇ ਤਗੜੇ ਰਹੋ। ਬਾਜਵਾ ਸਾਹਿਬ ਕਿਸੇ ਦਿਨ ਸਾਨੂੰ ਤੁਹਾਨੂੰ ਇੱਥੇ ਆਉਣਾ ਪੈਣਾ, ਇੱਥੇ ਇੱਟ ਨਾਲ ਇੱਟ ਖੜਕਾਉਣੀ ਪੈਣੀ। ਇੱਕ ਹਲਕਾ ਸਿੱਧਾ ਕਰ ਦਿੱਤਾ, ਪੂਰਾ ਪੰਜਾਬ ਸਿੱਧਾ ਹੋ ਜੂ।
ਮੈਂ ਇਹਨਾਂ ਆਫੀਸਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਾਨੂੰਨ ਦੇ ਮੁਤਾਬਕ ਚੱਲੋ। ਕਿਸੇ ਨੇ ਨਹੀਂ ਜਾਣ ਕੇ ਖਰੋੜਾਂ ਪਿੱਛੇ, ਕਿਸੇ ਪਾਰਟੀ ਨੇ ਆਣ ਕੇ ਤੁਹਾਡੀ ਡਿਸਮਿਸਲ ਨਹੀਂ ਰੋਕਣੀ, ਕਿਸੇ ਨੇ ਤੁਹਾਡੇ ਲਈ ਬੂਹਾ ਨਹੀਂ ਜੇ ਖੋਲਣਾ, ਤੁਹਾਨੂੰ ਆਪਣੀਆਂ ਲੱਤਾਂ ਤੇ ਆਪ ਭਾਰ ਚੱਲਣਾ ਪਏਗਾ। ਇੱਕ ਗੱਲ ਇਹ ਨੋਟ ਕਰ ਲੈਣ, ਕਦੀ ਨਹੀਂ ਕੋਈ ਕਿਸੇ ਲਈ ਲੜਦਾ।